ਗੱਲਬਾਤ ਕਰਦੇ ਆ। ਹੋਰ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਠਾਕ ਬਾਈ, ਵਧੀਆ।
ਠੀਕ ਠਾਕ ਜੀ।
ਹਾਂਜੀ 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 ਹਾਂਜੀ।
ਲਾ ਛੱਡੇ ਟਰੈਕਟਰ? ਤੇ ਦਿਓ ਹੁਣ ਜਾਣਕਾਰੀ ਆ sonalika ਸੱਤ ਸੌ ਪੰਜਾਹ ਡੀ ਸੱਤ ਸੌ ਪੰਜਾਹ।
ਹਾਂ, ਸੱਤ ਸੌ ਪੰਜਾਹ ਡੀ ਬਾਈ, ਚੌਦਾਂ ਮਾਡਲ ਹੈ ਜੀ ਇਹ, ਚੌਦਾਂ ਮਾਡਲ ਹੈ ਜੀ।
ਕਿਹੜਾ ਮਾਡਲ ਮਾਡਲ ਆ ਜੀ? ਚੌਦਾਂ ਮਾਡਲ।
ਹਾਂਜੀ,
ਤੇ ਕਿਵੇਂ?
ਸਾਰਾ ਰੀਜਨਲ ਟਰੈਕਟਰ ਹੈ ਬਾਈ ਇਹ।
ਅੱਛਾ, ਅੱਗੋਂ ਲੈ ਕੇ ਪਿੱਛੇ ਤੱਕ ਹੀ।
ਹਾਂ, ਪਿੱਛੇ ਤੱਕ ਸਾਰਾ ਰੀਜਨਲ, ਫਸਟ ਓਨਰ ਟਰੈਕਟਰ ਬਾਈ, ਪਹਿਲੇ ਨਾ ਪਹਿਲੇ ਮਾਲਕ ਤੋਂ ਲਿਆ ਆਪਾਂ ਜੀ।
ਟਾਇਰ ਹੋਣ ਟਾਇਰ ਹੋਣੇ ਸੱਤਰ ਪੈਸੇ ਜੀ, ਪੈਂਹਠ।
ਹਾਂਜੀ, ਟਾਇਰ ਸੱਤਰ ਪਝੱਤਰ ਪੈਸੇ ਹੈਗੇ ਚਾਰੇ ਜੀ।
ਠੀਕ ਹੈ ਜੀ।
ਹਾਂਜੀ, ਸਾਰਾ ਰੀਜਨਲ, ਰੰਗ ਟੂ ਦਾ ਪੇਂਟ ਨਹੀਂ ਕੋਈ ਵੀ।
ਕਿੰਨੇ ਕੀ ਡਿਮਾਂਡ ਡਿਮੂੰਡ ਕਰਦੇ ਜੀ?
ਇਹਦਾ ਸਵਾ ਚਾਰ ਲੱਖ ਰੁਪਏ ਮੰਗਦੇ ਜੀ।
ਦੇਣਾ ਕਿੰਨੇ ਦਾ?
ਕੋਈ ਗੱਲ ਨਹੀਂ, ਕਰ ਲਾਂਗੇ, ਜਿਵੇਂ ਕੋਈ ਗਾਹਕ ਫੋਨ ਕਰੂਗਾ ਉਵੇਂ ਕਰ ਲਾਂਗੇ।
ਨਹੀਂ, ਫਿਰ ਵੀ ਆਪਣੇ ਸੱਜਣ ਭੈਣ ਭਰਾਵੇਂ ਦੇ ਪੈਣੇ ਵੀਡੀਓ।
ਕੋਈ ਨਹੀਂ, ਮੈਂ ਇਸ ਵਿੱਚੋਂ ਲੈਸ ਕਰ ਦਾਂਗੇ ਜੀ।
ਕਰ ਦੋਗੇ ਲੈਸ?
ਹਾਂਜੀ, ਲੈਸ ਕਰਕੇ।
ਠੀਕ ਹੈ, ਚੱਲ ਅੱਗੇ ਆ ਜਾਓ।
ਅੱਗੇ ਅਰਜਨ।
ਅੱਛਾ, ਵਿਚਾਲੇ ਲੱਗ ਇਧਰੋਂ ਲੱਗ ਪੈਣਾ ਸੀ। ਅੱਛਾ, ਛੱਤੀ ਸੌ ਦੇ ਚਾ ਕੋਈ ਨਹੀਂ।
ਇਹ ਤਾਂ ਹੋਰ ਮੰਡੀ ਵਾਲਿਆਂ ਦਾ ਹੈ। ਇਹ ਇਕਾਨਵੇਂ ਵਾਲ ਫੋਰ ਟਰੈਕਟਰ ਬਾਈ।
ਅੱਛਾ,
ਹੂੰ, ਸਾਰਾ ਰੀਜਨਲ ਟਰੈਕਟਰ ਬਾਈ ਇਹ ਹੈ।
ਇਹ ਕਿਹੜਾ ਮਾਡਲ ਆ?
ਇਕਾਨਵੇਂ ਮਾਡਲ ਹੈ ਜੀ।
ਲੈ ਵੀ ਦੋਸਤੋ, ਕਿਸੇ ਭੈਣ ਭਰਾ ਨੇ ਤਿਆਰ ਕਰਾਉਣਾ, ਮੋਡੀਫਾਈ ਕਰਾਉਣਾ, ਜੇ ਇਦਾਂ ਹੀ ਕੋਈ ਵਾਹੀ ਕਰਨੀ, ਛੋਟਾ ਜ਼ਿਮੀਂਦਾਰ ਆ ਤਾਂ ਵਧੀਆ ਟਰੈਕਟਰ ਆ। ਠੀਕ ਆ, ਬਾਕੀ ਜਿਹੜੇ ਭਰਾ ਨੇ ਮੋਡੀਫਾਈ ਕਰਾਉਣਾ ਉਹਨੇ ਤੇ ਓਵਰਆਲ ਕੰਮ ਕਰਾ ਹੀ ਦੇਣਾ। ਆਜੋ ਬਾਈ, ਅੱਗੇ ਆਜੋ। ਆਹ ਕਿਹੜਾ ਆ ਗਿਆ ਜੀ? ਸਵਰਾਜ।
ਇਹ ਸੱਤ ਸੌ ਚੁਤਾਲੀ ਹੈ ਜੀ।
ਇਹ ਕਿਹੜਾ ਮਾਡਲ ਆ ਜੀ?
ਇਹ ਪੰਜ ਮਾਡਲ ਹੈ ਜੀ।
ਤੇ ਇਹਦੀ ਕੀ ਡਿਮਾਂਡ ਆ ਜੀ?
ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਕਰ ਦੋਗੇ ਲੈਸ ਇਹਦੇ ਚ ਵੀ?
ਹਾਂਜੀ, ਇਹ ਚੋਂ ਲੈਸ ਕਰ ਦਾਂਗੇ ਜੀ।
ਅੱਗੇ ਆਜੋ ਜੀ। ਆਹ ਕਿਹੜਾ ਜੀ?
ਇਹ ਪੰਜ ਸੌ ਪਚਵੰਜਾ ਅਰਜਨ ਸਤਵੰਜਾ ਐਚ ਪੀ ਵਾਲਾ ਜੀ।
ਸਤਵੰਜਾ ਐਚ ਪੀ ਵਾਲਾ।
ਹਾਂਜੀ, ਇਹ ਪੰਦਰਾਂ ਮਾਡਲ ਟਰੈਕਟਰ ਹੈ ਜੀ।
ਇਹ ਕਿਹੜਾ ਮਾਡਲ ਆ? ਪੰਦਰਾਂ ਮਾਡਲ।
ਫਸਟ ਓਨਰ ਟਰੈਕਟਰ ਹੈ ਜੀ, ਸਾਰਾ ਰੀਜਨਲ ਹੈ ਜੀ।
ਟਾਇਰ ਇਹਦੇ ਹੋਣੇ ਨੱਬੇ ਪਚਾਨਵੇਂ ਪੈਸੇ ਟਾਇਰ ਹੈਗੇ ਆ।
ਟਾਇਰ ਪਚਾਨਵੇਂ ਪੈਸੇ ਹੈ ਜੀ ਚਾਰੇ ਜੀ। ਹਾਂਜੀ
ਬਾਕੀ ਅਗਲੇ ਟਾਇਰ ਮੇਰਾ ਸ਼ੌਂਕ ਨਾਲ ਪਵਾਏ ਬਾਈ ਨੇ ਵੱਡੇ ਚੌੜੇ।
ਹਾਂਜੀ, ਚੌੜੇ ਪਵਾਏ ਵਾਲੇ ਟਾਇਰ ਸ਼ੌਂਕ ਨਾਲ।
ਤੇ ਬਾਕੀ ਟਰੈਕਟਰ ਦੀ ਲੀਕਿੰਗ ਵਗੈਰਾ ਕਿਤੋਂ ਨਹੀਂ ਹੈਗੀ, ਟਰੈਕਟਰ ਵਧੀਆ ਸਾਫ ਆ।
ਸਾਰਾ ਰੀਜਨਲ ਟਰੈਕਟਰ ਹੈ ਜੀ, ਦੋ ਹਜ਼ਾਰ ਘੰਟਾ ਚੱਲਿਆ ਰੀਜਨਲ ਜੀ।
ਸੈਂਟਰ ਗੇਅਰ ਟਰੈਕਟਰ ਆ ਤੇ ਵਧੀਆ ਸਾਫ ਟਰੈਕਟਰ। ਕਿੰਨੇ ਦਾ ਦਿਓਗੇ ਵੀਰ ਜੀ?
ਇਹ ਟਰੈਕਟਰ ਦੇ ਦਾਂਗੇ ਚਾਰ ਲੱਖ ਪੱਚੀ ਹਜ਼ਾਰ ਦਾ ਜੀ।
ਚਾਰ ਲੱਖ ਪੱਚੀ ਹਜ਼ਾਰ ਦਾ।
ਹਾਂਜੀ ਹਾਂਜੀ, ਲੈਸ ਕਰਕੇ ਦੇ ਦਾਂਗੇ ਪੂਰਾ।
ਠੀਕ ਹੈ, ਟਰੈਕਟਰ ਨਵਾਂ ਪਿਆ ਬਾਕੀ ਵਧੀਆ ਨਵਾਂ ਨਵਾਂ।
ਜਮਾ ਨਵਾਂ ਜੀ, ਕਿਤੇ ਰੰਗ ਰੂੰਗ ਦਾ ਪੇਂਟ ਨਹੀਂ, ਜਮਾ ਸਾਰਾ ਰੀਜਨਲ ਟਰੈਕਟਰ ਆ ਜੀ।
ਹਾਂ, ਟਰੈਕਟਰ ਦੋਸਤੋ ਬਿਲਕੁਲ ਨਵਾਂ ਪਿਆ, ਰੀਜਨਲ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੀ, ਇਸ ਗੱਲ ਦੀ ਅਸੀਂ ਤਸੱਲੀ ਦਿੰਨੇ ਆ। ਬਾਕੀ ਅੱਗੇ ਆ ਗਿਆ ਪੰਜ ਸੌ ਪਝੱਤਰ ਡੀ ਆਈ,
ਇਹ ਨੌ ਮਾਡਲ ਹੈ ਜੀ।
ਨੌ ਮਾਡਲ, ਟਾਇਰ ਬਿਲਕੁਲ ਚਾਰੇ ਨਵੇਂ, ਬਿੱਲ ਨਾਲ ਆ, ਬਿੱਲ ਨਾਲ ਆ ਟਾਇਰਾਂ ਦਾ।
ਹਾਂਜੀ, ਬਿੱਲ ਨਾਲ ਦੇਵਾਂਗੇ। ਹਾਂਜੀ,
ਤੇ ਇਹ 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 ਕਿਹੜਾ ਮਾਡਲ ਮਾਡਲ ਕਿਹੜਾ ਜੀ?
ਇਹ ਨੌ ਮਾਡਲ ਹੈ ਜੀ।
ਨੌ ਮਾਡਲ ਆ ਜੀ। ਤੇ ਇਹਦੀ ਕਿੰਨੀ ਡਿਮਾਂਡ ਆ ਜੀ?
ਇਹ ਦੋ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਕੋਈ ਨਹੀਂ, ਮਾਨ ਤਾਨ ਕਰ ਦਾਂਗੇ, ਵਿੱਚ ਲੈਸ ਕਰ ਦਾਂਗੇ।
ਅੱਛਾ, ਮਾਨਤਾਨ ਕਰ ਦੋਗੇ।
ਹਾਂਜੀ
ਤੇ ਬਾਕੀ ਟਰੈਕਟਰ ਵਿਖਾ ਦਈਏ ਵੀਰਾਂ ਨੂੰ।
ਹਾਂ, ਟਰੈਕਟਰ ਦਿਖਾ ਦੇ ਪੂਰਾ।
ਬਾਕੀ ਬਾਈ ਲੀਕਿੰਗ ਵਗੈਰਾ ਕਿਤੇ ਨਹੀਂ ਹੈਗੀ ਟਰੈਕਟਰ ਦੀ, ਤੁਹਾਡੇ ਸਾਹਮਣੇ ਆ, ਵੇਖ ਲਓ।
ਹਲ ਪਾ ਕੇ ਵਾਹ ਕੇ ਨਾਲੇ ਗਾਰੰਟੀ ਹੈ ਟਰੈਕਟਰਾਂ ਦੀ।
ਹਾਂਜੀ, ਜਿਹੜੇ ਭਰਾ ਨੇ ਵਾਹ ਕੇ ਤਸੱਲੀ ਕਰਾ ਕੇ ਲੈ ਸਕਦੇ ਆ। ਬਾਕੀ ਅਸੀਂ ਇਹ ਟਰੈਕਟਰ ਦੀ ਫੁੱਲ ਤਸੱਲੀ ਦੇਵਾਂਗੇ, ਜਿੰਨੇ ਵੀ ਟਰੈਕਟਰ ਅਸੀਂ ਦਿਖਾਵਾਂਗੇ ਉਹਨਾਂ ਦੀ ਫੁੱਲ ਗਾਰੰਟੀ ਹੋਊਗੀ।
ਹਾਂ, ਨੰਬਰ ਬੋਲ।
ਬਾਕੀ ਆਹ ਟਰੈਕਟਰ ਦੇ ਦੋਸਤੋ ਰੰਗ ਹੀ ਇੰਨਾ ਸਾਫ਼ ਆ, ਇਹ ਨਾ ਸੋਚਿਆ ਕਿਤੇ ਕਲਮ ਲੱਗੀ ਆ, ਕਲਮ ਕਿਤੇ ਨਹੀਂ ਲੱਗੀ ਟਰੈਕਟਰ ਦੀ, ਟਰੈਕਟਰ ਦਾ ਰੰਗ ਹੀ ਨਵਾਂ ਪਿਆ। ਆਜੋ ਅੱਗੇ ਆਜੋ।
ਟਰੈਕਟਰ ਦੇਖ ਲਈ।
ਅੱਗੇ ਆ ਗਿਆ swaraj ਅੱਠ ਸੌ ਪਚਵੰਜਾ, ਪਚਵੰਜਾ ਐਚ ਪੀ ਵਾਲਾ।
ਮੰਨਣ ਨਵਾਂ।
ਕਿਹੜਾ ਮਾਡਲ ਹੈ ਜੀ ਇਹ?
ਇਹ ਨੜਿਨਵੇਂ ਮਾਡਲ ਹੈ ਜੀ।
ਨੜਿਨਵੇਂ ਮਾਡਲ।
ਹਾਂਜੀ।
ਇਹਦੀ ਕਿੰਨੀ ਡਿਮਾਂਡ ਹੈ ਜੀ?
ਦੋ ਲੱਖ ਰੁਪਏ ਡਿਮਾਂਡ ਕਰਦੇ ਜੀ।
ਬਾਕੀ ਦੋਸਤੋ, ਇਹ ਪਚਵੰਜਾ ਐਚ ਪੀ ਵਾਲਾ ਜਿਹੜਾ ਪਹਿਲਾਂ ਆਉਂਦੇ ਤੁਹਾਨੂੰ ਦਿਖਾ ਵੀ ਦਿੰਨੇ ਆ। ਆ ਵੇਖ ਲਓ, ਇਹ ਆ ਲਿਖਿਆ ਪਚਵੰਜਾ ਐਚ ਪੀ, ਸੰਤਾਲੀ ਐਚ ਪੀ ਇਹਦੀ ਪੀਟੀਓ ਆ ਤੇ ਪਚਵੰਜਾ ਐਚ ਪੀ ਟਰੈਕਟਰ ਆ। ਇਹ ਵੱਡੀਆਂ ਪਾਵਰਾਂ ਵਾਲਾ ਤੇ ਬਾਕੀ ਟਰੈਕਟਰ ਵਧੀਆ।
ਹਾਂਜੀ।
ਇਹ ਕਿੰਨੇ ਦਾ? ਦੋ ਲੱਖ ਦਾ ਜੀ?
ਦੋ ਲੱਖ ਰੁਪਏ ਮੁੱਲ ਕਰਦੇ ਇਹਦਾ।
ਕਰ ਦੋਗੇ ਮੌਕੇ ਤੇ ਮਾਨਤਾਨ?
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਆਉਂਦੇ ਕੋਲੋਂ ਚੱਲੀਏ।
ਉਹ ਹਜ਼ਾਰ ਬਾਰਾਂ ਮਾਡਲ ਹੈ ਜੀ।
ਸੱਤ ਸੌ ਚੁਤਾਲੀ।
ਹਾਂਜੀ।
ਟਾਇਰ ਇਹਦੇ ਹੋਣੇ ਆ ਮੈਂ ਕਿਹਾ ਪਚੱਤਰ ਅੱਸੀ ਪੈਸੇ।
ਪਚੱਤਰ ਕੁ ਪੈਸੇ ਟਾਇਰ ਆ ਜੀ ਚਾਰੇ।
ਠੀਕ ਆ।
ਹਾਂਜੀ।
ਟਾਇਰ ਦੋਸਤੋ ਜੇਕੇ ਦੇ ਟਾਇਰ ਆ, ਟਰੈਕਟਰ ਸਾਫ ਆ, ਵੇਖ ਲਓ।
ਸਾਰਾ ਰੀਜਨਲ ਆ, ਰੰਗ ਪੇਂਟ ਦਾ ਪੀ।
ਸੁੱਕਾ ਟਰੈਕਟਰ ਪਿਆ, ਕਿਤੇ ਕੋਈ ਭੋਰਾ ਜਿੰਨੀ ਲੀਕਿੰਗ ਨਹੀਂ ਹੈਗੀ ਟਰੈਕਟਰ ਦੀ। ਬੈਂਪਰ ਵਗੈਰਾ ਲੱਗਾ, ਛਤਰੀ ਲੱਗੀ ਆ। ਬਾਈ ਕੀ ਡਿਮਾਂਡ ਡਮੂੰਡ ਕਰਦੇ ਜੀ?
ਇਹ ਸਾਢੇ ਤਿੰਨ ਲੱਖ ਰੁਪਏ ਕਰਦੇ ਜੀ।
ਸਾਢੇ ਤਿੰਨ ਲੱਖ ਰੁਪਈਆ।
ਹਾਂਜੀ ਹਾਂਜੀ।
ਬਾਕੀ ਹੋ ਜਾਏਗਾ ਮੌਕੇ ਤੇ?
ਮੌਕੇ ਤੇ ਕੋਈ ਨਹੀਂ, ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਨੰਬਰ ਨੰਬਰ ਬੋਲ ਦਿਓ ਆਪਦਾ।
ਪੰਜਾਬ ਨੰਬਰ ਜੀ ਨੜਿਨਵੇਂ ਇੱਕ ਛਪੰਜਾ ਜੀ ਡਬਲ ਜ਼ੀਰੋ ਛੇ ਸੌ ਤੇਤੀ।
ਅੱਛਾ, ਨੜਿਨਵੇਂ ਇੱਕ ਛਪੰਜਾ ਡਬਲ ਜ਼ੀਰੋ ਛੇ ਸੌ ਤੇਤੀ ਬਾਈ ਬਾਈ ਦਾ ਨੰਬਰ ਆ।
ਛੇ ਸੌ ਤੇਤੀ।
ਜਿਹੜਾ ਟਰੈਕਟਰ ਪਸੰਦ ਆ ਬਾਈ ਨਾਲ ਗੱਲਬਾਤ ਕਰਕੇ ਤੇ ਟਰੈਕਟਰ ਦੀ ਤੁਸੀਂ ਕਰ ਸਕਦੇ ਜੇ। ਟਰੈਕਟਰ ਜਿੰਨੇ ਵੀ ਆ ਪੰਜਾਬ ਨੰਬਰ ਆ, ਕੋਈ ਵੀ ਬਾਹਰ ਦਾ ਨੰਬਰ ਨਹੀਂ ਹੈਗਾ। ਟਰੈਕਟਰ ਸਾਰੇ ਦੇਖ ਲਓ ਆਵੇ, ਪੰਜਾਬ ਨੰਬਰ ਟਰੈਕਟਰ ਨੇ।
ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੋਊਗੀ।
ਹਾਂਜੀ,
ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੋਊਗੀ, ਟਰੈਕਟਰ ਭਾਵੇਂ ਵਾਹ ਕੇ ਲੈ ਜਾਣੇ ਜੀ।
ਠੀਕ ਹੈ ਜੀ। ਟਰੈਕਟਰ ਬਾਈ ਵਾਹ ਕੇ ਜ਼ਿੰਮੇਵਾਰੀ ਫੁੱਲ ਹੋਏਗੀ ਟਰੈਕਟਰ ਦੀ, ਕੋਈ ਉਦਾਂ ਦਾ ਟਰੈਕਟਰ ਡਿਫਾਲਟ ਟਰੈਕਟਰ ਨਹੀਂ ਹੋਏਗਾ।
ਹਾਂਜੀ।
ਟਰੈਕਟਰ ਦੇ ਪੇਪਰ ਬਿਲਕੁਲ ਸਹੀ ਹੋਣਗੇ। ਬਾਕੀ ਬਾਈ ਦਾ ਨੰਬਰ ਆਪਾਂ ਵਿੱਚ ਵੀ ਡਿਸਪਲੇ ਤੇ ਲਾ ਦਾਂਗੇ। ਸਾਰੇ ਵੀਰਾਂ ਦਾ ਧੰਨਵਾਦ।